INDIAN MOTIVATION channel ਦੇਖ ਰਹੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਸ ਮੇਰੇ ਵੀਰ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਧੰਨਵਾਦ, ਤੇ ਜਿਹਨੇ ਨਹੀਂ ਕੀਤਾ ਉਹ ਚੈਨਲ ਨੂੰ ਮੇਰਾ ਵੀਰ ਸਬਸਕ੍ਰਾਈਬ ਕਰ ਦੇ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਸੋ ਵੀਰ, ਅੱਜ ਤੁਹਾਨੂੰ ਫਿਰ ਦਿਖਾਵਾਂਗੇ ਵੀ ਜਿਹੜਾ ਗੰਨੇ ਤੋਂ ਗੁੜ ਹੈ ਉਹ ਕਿਵੇਂ ਤਿਆਰ ਕਰਿਆ ਜਾਂਦਾ ਹੈ। ਥੋੜ੍ਹੀਆਂ ਜਿਹੀਆਂ ਬਰੀਕੀ ਦੀਆਂ ਗੱਲਾਂ ਵੀ ਦੱਸਾਂਗੇ ਕਿ ਜਿਹੜਾ ਜੋ ਗੁੜ ਹੈ ਉਹ ਕਿੱਥੇ ਕੁ ਜਾ ਕੇ ਬਣ ਜਾਂਦਾ ਹੈ ਪ੍ਰੋਪਰ ਤੇ ਉਸ ਨੂੰ ਉਤਾਰ ਕੇ ਪੇਸੀਆਂ ਲਾਉਣ ਵਾਲਾ ਹੋ ਜਾਂਦਾ ਹੈ। ਸੋ ਇਹ ਚੱਲ ਰਿਹਾ ਤੁਹਾਡੇ ਸਾਹਮਣੇ, ਇਹਨੂੰ ਘਾਵਾਂ ਕਹਿੰਦੇ ਨੇ। ਇਸ ਦੇ ਨਾਲ ਗੁੜ ਨੂੰ ਹਿਲਾਇਆ ਜਾਂਦਾ ਵੀ ਤਾਂ ਜੋ ਜਿਹੜਾ ਗੁੜ ਉਹ ਥੱਲੇ ਨਾ ਲੱਗੇ ਤੇ ਜਿਹੜਾ ਇਹ ਗੁੜ ਦਾ ਟੇਸਟ ਆ ਉਹ ਖਰਾਬ ਨਾ ਹੋਵੇ, ਕਿਉਂਕਿ ਜੇ ਗੁੜ ਥੱਲੇ ਲੱਗੇਗਾ ਤਾਂ ਫਿਰ ਉਹਦੇ ਵਿੱਚ ਉਹ ਗੁੜ ਦੇ ਸੜਨ ਦੀ ਜਿਹੜੀ ਹੈ ਉਹ ਸਮੈਲ ਤੇ ਸਵਾਦ ਵੀ ਆਉਂਦਾ ਰਹੇਗਾ। ਸੋ ਇਸੇ ਤਰ੍ਹਾਂ ਹੀ ਇਹਨੂੰ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਕਾਫੀ ਗੁੜ ਜਿਹੜਾ ਬਣਦੀ ਪ੍ਰੋਸੈਸ ਬਹੁਤ ਲੰਬੀ ਹੈ, ਘੱਟ ਤੋਂ ਘੱਟ ਡੇਢ ਘੰਟੇ ਦੇ ਆਸ-ਪਾਸ ਦੀ ਮਤਲਬ ਪ੍ਰੋਸੈਸ ਹੈ। ਅਤੇ ਜਿਹੜਾ ਇਹ ਘਾਵਾਂ ਚੱਲ ਰਿਹਾ ਹੈ, ਇਸ ਦੀ ਪ੍ਰੋਸੈਸ ਵੀ ਵੀਰ ਜੀ ਘੱਟ ਤੋਂ ਘੱਟ ਵੀਹ ਪੱਚੀ ਮਿੰਟ ਦੇ ਆਸ-ਪਾਸ ਦੀ ਹੈ। ਸੋ ਇਹ ਛੋਟੀ ਜਿਹੀ ਵੀਡੀਓ ਬਣਾ ਕੇ ਅਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਇਸ ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਹਿਲਾਉਂਦੇ ਜਾਵਾਂਗੇ ਹੌਲੀ ਹੌਲੀ ਅਤੇ ਥੋੜ੍ਹੀ ਥੋੜ੍ਹੀ ਅੱਗ ਵੀ ਨਾਲ ਦੀ ਨਾਲ ਮੱਠੀ ਮੱਠੀ ਜੀ। ਜਦੋਂ ਇੱਥੇ ਗੁੜ ਜਿਹੜਾ ਹੈ ਉਹ ਸੰਘਣਾ ਹੋ ਜਾਂਦਾ, ਘਾਵਾਂ ਚੱਲਦਾ ਹੈ, ਅਤੇ ਫਿਰ ਜਿਹੜੀ ਅੱਗ ਆ ਉਹ ਬਹੁਤ ਥੋੜ੍ਹੀ ਥੋੜ੍ਹੀ ਬਾਲਣੀ ਪੈਂਦੀ ਆ, ਤਾਂ ਕਿ ਜਿਹੜਾ ਹੈ ਗੁੜ ਨੂੰ ਬਹੁਤ ਜ਼ਿਆਦਾ ਸੇਕ ਦੀ ਲੋੜ ਨਹੀਂ ਰਹਿੰਦੀ ਅਤੇ ਸੇਕ ਥੋੜ੍ਹਾ ਲੱਗੇ ਅਤੇ ਨਾਲ ਹੀ ਇਹ ਘਾਵੇ ਨਾਲ ਹਿਲਾਉਂਦੇ ਜਾਵਾਂਗੇ। ਗੁੜ ਇਹ ਕਾਫੀ ਹੱਦ ਤੱਕ ਸੰਘਣਾ ਹੋ ਚੁੱਕਾ ਹੈ। ਇਸ ਨੂੰ ਹਾਲੇ ਹੋਰ ਸੰਘਣਾ ਕਰਨਾ ਪਏਗਾ। ਹਾਲੇ ਵੀ ਮਤਲਬ ਜਿਹੜਾ ਸਾਡੇ ਹਿਸਾਬ ਨਾਲ ਤਾਂ ਪਤਲਾ ਏ, ਵੈਸੇ ਕਈ ਤਾਂ ਇੱਥੇ ਉਤਾਰ ਲੈਂਦੇ ਨੇ। ਇਸ ਨਾਲ ਗੁੜ ਦਾ ਜਿਹੜਾ ਵੇਟ ਹੈ ਉਹ ਥੋੜ੍ਹਾ ਜਿਹਾ ਵੱਧਦਾ ਹੈ, ਪਰ ਗੁੜ ਨੂੰ ਪ੍ਰੋਪਰ ਐ ਸੁਕਾ ਕੇ ਲਾਵਾਂਗੇ ਉੱਤੋਂ ਤਾਂ ਫਿਰ ਜਿਹੜਾ ਗੁੜ ਹੈ ਉਹ ਜੰਮ ਵੀ ਛੇਤੀ ਜਾਵੇਗਾ ਅਤੇ ਕੁਆਲਿਟੀ ਵੀ ਥੋੜ੍ਹੀ ਵਧੀਆ ਬਣੇਗੀ। ਸੋ ਇਸੇ ਤਰ੍ਹਾਂ ਹੀ ਗੁੜ ਨੂੰ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਇਹ ਗੁੜ ਨੂੰ ਮੱਠੀ ਮੱਠੀ ਅੱਗ ਦੇ ਕੇ ਤੇ ਹਿਲਾਈ ਜਾਵਾਂਗੇ ਇਸੇ ਤਰ੍ਹਾਂ ਹੀ।
ਗੁੜ ਦਿਖ ਰਿਹਾ ਏ ਤੇ ਕਾਫੀ ਜਿਹੜਾ ਇਹ ਸੰਘਣਾ ਹੋ ਚੁੱਕਾ ਹੈ।
ਕਿਉਂ?
ਤੇ ਹੋਰ ਉਹੀ ਪੱਠੇ
ਪਹਿਲਾਂ ਥੋੜ੍ਹਾ ਪਤਲਾ ਸੀ ਤੇ ਹੁਣ ਬਹੁਤ ਸੰਘਣਾ ਹੋ ਗਿਆ ਹੈ।
ਚਾਰ ਸਾਢੇ ਚਾਰ ਹੋ ਗਏ।
ਸਾਢੇ ਚਾਰ ਕਿੱਧਰ ਹੋ ਗਏ,
ਉਹੀ ਛਕਣੀ ਆ। ਮੱਝਾਂ ਨੂੰ ਵੀ ਘੰਟਾ ਲੱਗਣਾ, ਬਾਅਦ ਚ ਰੋਟੀ ਲੇਟ ਹੋ ਜੂ, ਜਿਹੜੀ ਚਾਹ ਬਣਾਉਣੀ।
ਪਰ ਇਹਨੂੰ ਹਾਲੇ ਵੀ ਘੱਟ ਤੋਂ ਘੱਟ
ਉਹ ਤੇ ਚਾਹ ਤਾਂ ਮੈਂ ਆਇਆ ਤੇ
ਦਸ ਪੰਦਰਾਂ ਮਿੰਟ, ਦਸ ਮਿੰਟ ਤਾਂ ਤਕਰੀਬਨ ਹਿਲਾਉਣਾ ਹੀ ਪਵੇਗਾ।
ਖਾਣਾ ਪਾਣਾ ਤੂੜੀ ਸੁੱਟ ਕੇ।
ਗੁੜ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਸਾਈਡ 'ਤੇ ਪਾ ਕੇ ਥੋੜ੍ਹਾ ਜਿਹਾ ਦੇਖਿਆ ਵੀ ਜਾਂਦਾ ਹੈ ਕਿ ਇਹ ਜੰਮਣ ਦੇ ਲਈ ਰੈਡੀ ਹੈ ਜਾਂ ਨਹੀਂ। ਅਤੇ ਜਦੋਂ ਇਹ ਥੋੜ੍ਹਾ ਜਿਹਾ ਇੱਦਾਂ ਹੈ ਜੰਮਣ ਦੇ ਲਈ, ਇਹਨੂੰ ਗੁੜ ਨੂੰ ਜਦੋਂ ਸਾਈਡ 'ਤੇ ਪਾਵਾਂਗੇ ਅਤੇ ਫਿਰ ਜਦੋਂ ਇਹ ਮਤਲਬ ਸੰਘਣਾ ਹੋਵੇਗਾ ਤਾਂ ਫਿਰ ਇਹ ਜਦੋਂ ਕੜਾਹੇ ਦੇ ਕੰਢੇ 'ਤੇ ਪਾਵਾਂਗੇ ਸਾਈਡ 'ਤੇ, ਅਤੇ ਜਿਹੜਾ ਕੜਾਹੇ ਦੇ ਸੈਂਟਰ 'ਚ ਆਊ ਉਹ ਹੌਲੀ ਹੌਲੀ ਆਊਗਾ ਚੋ ਕੇ ਗੁੜ, ਅਤੇ ਜੇ ਪਤਲਾ ਹੋਊਗਾ ਤਾਂ ਉਹ ਛੇਤੀ ਨਾਲ ਹੀ ਥੱਲੇ ਆ ਜਾਵੇਗਾ। ਅਤੇ ਇਸ ਦੀ ਪਛਾਣ ਇਹੀ ਆ, ਜਦੋਂ ਇਸ ਨੂੰ ਲਾਹੁਣਾ ਹੈ, ਪਾ ਕੇ ਗੁੜ ਦੇਖਿਆ ਸਾਈਡ 'ਤੇ, ਅਤੇ ਉਹ ਦੇਖੋ, ਅਤੇ ਉਹ ਜਿਵੇਂ ਹੌਲੀ ਹੌਲੀ ਆਵੇਗਾ ਥੱਲੇ, ਅਤੇ ਇਸ ਦਾ ਮਤਲਬ ਵੀ ਇਹ ਗੁੜ ਲਾਹੁਣ ਲਈ ਤਿਆਰ ਹੈ।
ਖੁੱਲਾ ਏਦਾਂ ਐ ਰੱਖੀ ਹੱਥ ਕਾਹਤੋਂ ਮੂਹਰੇ ਐ ਬਾਹ ਇੱਕ ਹੱਥ ਨਾਲ ਮਾੜਾ ਮਾੜਾ। ਇਹ ਵੇਖ ਵੀਡੀਓ ਵੇਖ।
ਅਤੇ ਹੁਣ ਇਸ ਨੂੰ ਲਾਹ ਲਵਾਂਗੇ। ਇਹ ਚੱਕਣ ਦੇ ਲਈ ਬਣਾਇਆ ਹੋਇਆ ਹੈ ਵੀਰ ਜੀ, ਗੁੜ ਨੂੰ ਚੱਕਣ ਵਾਸਤੇ ਹੈਂਡਲ ਲਾ ਕੇ ਛੋਟਾ ਜਿਹਾ ਇਹ ਕੱਪ ਜਿਹਾ ਬਣਾਇਆ, ਅਤੇ ਇਸ ਨੂੰ ਆ ਗੰਢ ਦੇ ਵਿੱਚ ਪਲਟ ਲਵਾਂਗੇ ਸਾਰਾ ਹੀ। ਅਤੇ ਗੰਢ ਦੇ ਵਿੱਚ ਪਲਟਣ ਤੋਂ ਬਾਅਦ ਇਸ ਦਾ ਹੋਰ ਜ਼ਰੂਰੀ ਕੰਮ ਹੈ ਇਸ ਦੀ ਚਾਂਟ ਮਾਰਨਾ। ਜੇ ਗੰਢ ਦੇ ਵਿੱਚ ਐਂ ਹੀ ਪਲਟਿਆ, ਇਸੇ ਤਰ੍ਹਾਂ ਹੀ ਗੁੜ ਪਿਆ ਰਹਿਣ ਦਿੱਤਾ ਤਾਂ ਫਿਰ ਜਿਹੜਾ ਗੁੜ ਹੈ ਇਹ ਚਾਂਟ ਬਣ ਜਾਵੇਗੀ ਸਾਰੀ। ਅਤੇ ਇਸ ਨੂੰ ਸਾਰੇ ਨੂੰ ਇਸ ਤਰ੍ਹਾਂ ਗੰਢ ਦੇ ਵਿੱਚ ਪਾ ਕੇ ਫਿਰ ਇਹਨੂੰ ਛੋਟੇ ਛੋਟੇ ਵਾੜ ਦੇ ਕੇ ਨਾ ਰੰ ਰੰਬੇ ਦੇ ਨਾਲ ਅਤੇ ਇਸ ਨੂੰ ਹਿਲਾਉਂਦੇ ਜਾਵਾਂਗੇ। ਬਿਲਕੁਲ ਆਹ ਦੇਖੋ, ਇਸੇ ਤਰ੍ਹਾਂ ਹੀ। ਤਾਂ ਹੁਣ ਰੰਬੇ ਦੇ ਨਾਲ ਛੋਟੀ ਛੋਟੀ ਵਾੜ ਦਿੱਤੀ ਜਾ ਰਹੀ ਆ ਤਾਂ ਕਿ ਜਿਹੜੀ ਇਹਦੀ ਚਾਂਟ ਆ ਉਹ ਮਰ ਸਕੇ, ਚਾਂਟ ਜਮਾਂ ਹੀ ਰਹਿਣ ਨਹੀਂ ਦਿੱਤੀ ਜਾਊਗੀ।
ਇਹ ਮੈਨੂਅਲੀ ਕਰਨਾ ਪੈਂਦਾ ਹੈ, ਹੱਥਾਂ ਨਾਲ ਹੀ ਚਾਂਟ ਮਾਰਨ ਦੀ ਪ੍ਰੋਸੈਸ। ਤੇ ਵੀਰ ਜੀ, ਜੇ ਵੀ ਕਿਸੇ ਵੀਰ ਭਰਾ ਨੇ ਗੁੜ ਲੈਣਾ ਹੋਵੇ ਤੇ ਉਹ ਇਹ ਨੰਬਰ ਦਿੱਤੇ ਗਏ ਵੀਡੀਓ ਦੇ ਵਿੱਚ, ਇਸ 'ਤੇ WhatsApp 'ਤੇ ਕੰਟੈਕਟ ਕਰ ਸਕਦਾ ਹੈ।
ਟਾਈਮ ਕਿੰਨਾ ਕੁ ਹੋਇਆ ਕਿਤੇ?
ਗੁੜ ਜੋ ਹੈ ਪਾਰਸਲ ਵੀ ਕਰ ਦਿੱਤਾ ਜਾਊਗਾ।
ਹੁਣ ਸਵਾ ਕੁ ਚਾਰ ਹੋਏ ਆ।
ਗੁੜ ਦਾ ਜਿਹੜਾ ਪ੍ਰਾਈਜ਼ ਹੈ ਉਹ ਇੱਕ ਸੌ ਦਸ ਰੁਪਏ ਪਰ ਕੇ ਜੀ ਹੈ ਤੇ ਜੋ ਵੀ ਕੋਰੀਅਰ ਦਾ ਖਰਚਾ ਹੈ ਉਹ ਵੀਰ ਜੀ ਕੋਰੀਅਰ ਕਰਵਾਉਣ ਵਾਲੇ ਦਾ ਹੀ ਹੋਵੇਗਾ, ਜਿਸ ਨੇ ਗੁੜ ਖਰੀਦਣਾ ਹੈ ਉਸੇ ਦਾ ਹੀ ਹੋਵੇਗਾ, ਪਰ ਕੋਰੀਅਰ ਕਰ ਦਿੱਤਾ ਜਾਊਗਾ।
ਤੂੰ ਆਪਦਾ ਕਰ ਲਾ ਹੁਣ ਜਾ ਕੇ ਤੇ ਮੈਂ।
ਅੱਗੇ ਵੀ ਇੱਕ ਮੇਰਾ ਵੀਰ ਜੰਮੂ ਤੋਂ ਸੀ, ਉਸ ਨੂੰ ਇੱਥੋਂ ਗੁੜ ਪਾਰਸਲ ਕੀਤਾ ਹੈ ਤੇ ਉਸਨੇ ਵੀ ਚਲੋ ਰਿਵਿਊ ਦੇਵੂਗਾ ਵੀਰ, ਹਾਲੇ ਪਹੁੰਚਣਾ ਹੈ ਉਸ ਕੋਲੇ, ਜਦੋਂ ਵੀ ਰਿਵਿਊ ਦਊਗਾ ਤਾਂ ਉਸਦੇ ਰਿਵਿਊ ਦੀ ਵੀ ਵੀਡੀਓ ਪਾਊਂਗਾ ਮੈਂ। ਤੇ ਇਹ ਦੇਖੋ ਹੁਣ ਗੁੜ ਜੋ ਹੈ ਜੰਮ ਚੁੱਕਾ ਤੇ ਪੇਸੀਆਂ ਲਗਾ ਦਿੱਤੀਆਂ ਗਈਆਂ ਹੈ। ਤੇ ਵੀਰ ਜੀ ਫਿਰ ਤੋਂ ਬੇਨਤੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਚੈਨਲ ਦੇਖ ਰਹੇ ਵੀਰਾਂ ਦਾ ਧੰਨਵਾਦ।